ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਸੁਣ ਕੇ ਜਰੂਰ ਜਾਇਓ, 2 ਮਿੰਟ ਦਾ ਸਮਾਂ ਕੱਢ ਲਿਓ, ਆਪਣੇ ਸਾਰੇ ਪੰਜਾਬੀਆਂ ਦੇ ਕੰਮ ਦੀ ਆ। ਠੀਕ ਹੈ ਕਿ ਨਹੀਂ? ਆਪਾਂ ਨੂੰ ਪਤਾ ਪਿਛਲੇ ਕੁਝ ਦਿਨਾਂ ਤੋਂ ਪ੍ਰਵਾਸੀਆਂ ਨੇ ਬਹੁਤ ਕੁਝ ਕੀਤਾ ਹੈ। ਇੱਕ 4 ਸਾਲ ਦਾ ਮੁੰਡਾ ਮਾਰਤਾ, ਇੱਕ 7 ਸਾਲ ਦੀ ਕੁੜੀ ਨੂੰ ਤੇ ਉਹਦੇ ਭਰਾ ਨੂੰ ਪ੍ਰਵਾਸੀ ਲੈ ਕੇ ਕਮਾਦ 'ਚ ਵੜ ਗਿਆ, ਇੱਕ 11 ਸਾਲ ਦੀ ਕੁੜੀ ਨਾਲ ਬਦਤਮੀਜ਼ੀ ਕੀਤੀ ਹੈ। ਕਈ ਇਹੋ ਜਿਹੇ ਉਹ ਆਏ ਆ, ਘਟਨਾ ਆਈਆਂ, ਇੱਕ ਪ੍ਰਵਾਸੀਆਂ ਨੇ ਮਕਾਨ ਮਾਲਕ ਹੀ ਮਾਰ ਦਿੱਤਾ, ਹਨਾ। ਆਪਾਂ ਇਸ ਵਿਸ਼ੇ ਤੇ ਇੱਕ ਗੱਲ ਕਰਨ ਲੱਗੇ ਆ। ਆਪਾਂ ਪੰਚਾਇਤਾਂ ਰਾਹੀਂ ਮਤੇ ਪਾਉਣ ਲੱਗੇ, ਆਪਾਂ ਉਹ ਕਰਨ ਲੱਗੇ, ਕਮੇਟੀਆਂ ਬਣਾਉਣ ਲੱਗੇ, ਇਹਦੇ ਨਾਲ ਬਾਈ ਕੁਛ ਨਹੀਂ ਹੁੰਦਾ। ਜੇ ਆਪਾਂ ਆਖਾਂਗੇ ਨਾ, ਇਹਦੇ ਨਾਲ ਬਹੁਤ ਫਰਕ ਪਈ, ਡੱਕਾ ਵੀ ਨਹੀਂ ਹੋਣਾ ਇਹਦੇ ਨਾਲ। ਹਰ ਇੱਕ ਪਿੰਡ ਪਿੰਡ ਵਿੱਚ ਆਪਾਂ ਇੱਕ ਗ੍ਰਾਮ ਸਭਾ ਬਣਾਈਏ, ਗ੍ਰਾਮ ਸਭਾ ਰਜਿਸਟਰਡ ਕਰਾਈਏ, ਰਜਿਸਟਰਡ ਕਰਾ ਕੇ ਆਪਾਂ ਮੰਗ ਪੱਤਰ ਦੇਈਏ, ਠੀਕ ਹੈ ਨਾ? ਉਹ ਨਾ ਹੋਵੇ ਵੀ ਤੁਸੀਂ ਕਿਸੇ ਦੇ ਮਗਰ ਲੱਗ ਕੇ ਕਿਸੇ ਦਾ ਨੁਕਸਾਨ ਕਰਦੇ ਹੋ ਤੇ ਤੁਹਾਡੇ ਚੁੱਲ੍ਹਿਆਂ ਦੇ ਵਿੱਚ ਘਾਹ ਉੱਗ ਰਿਹਾ ਵੇ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਨੌਜਵਾਨ ਪੀੜ੍ਹੀ ਦਾ, ਕਿਸੇ ਦੇ ਮਗਰ ਲੱਗ ਕੇ ਕਿਸੇ ਦੇ ਸੱਟ ਫੇਟ ਮਾਰ ਦਿਓ, ਇਹੋ ਜਿਹਾ ਕੋਈ ਕੰਮ ਨਹੀਂ ਕਰਨਾ ਕਿਸੇ ਨੇ ਮੇਰਾ ਭਰਾ, ਠੀਕ ਹੈ ਨਾ? ਆਪਾਂ ਪੰਚਾਇਤ ਨੂੰ ਵੀ ਚਲੋ ਠੀਕ ਹੈ ਨਾਲ ਰੱਖਣਾ ਚਾਹੀਦਾ, ਪਰ ਜਿਹੜੀ ਗੱਲ ਮੈਂ ਕਹਿਣ ਲੱਗਿਆ, ਪੰਚਾਇਤ ਦੇ ਉੱਤੋਂ ਦੀ ਪਾਵਰ ਹੈ ਗ੍ਰਾਮ ਸਭਾ ਦੀ। ਗ੍ਰਾਮ ਸਭਾ ਬਣਾ ਕੇ ਆਪਾਂ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਤੇ ਮੰਗ ਮੰਗਾਈਏ। ਇੱਕ ਤਾਂ ਜਿੰਨੀਆਂ ਵੀ ਆਪਣੇ ਫੈਕਟਰੀਆਂ, ਉਹਦੇ ਵਿੱਚ 50%, 60% ਕੋਟਾ ਚਾਹੀਦਾ ਪੰਜਾਬੀਆਂ ਦਾ, ਠੀਕ ਹੈ ਗੱਲ ਕਿ ਨਹੀਂ? ਉਹ ਕਿਵੇਂ ਆਪਾਂ ਰੱਖ ਸਕਦੇ ਹਾਂ? ਗ੍ਰਾਮ ਸਭਾ ਬਣਾ ਕੇ। ਗ੍ਰਾਮ ਸਭਾ ਬਣਾ ਕੇ ਆਪਾਂ ਇਹ ਮੰਗ ਮੰਗਾ ਸਕਦੇ ਹਾਂ ਇੱਕ ਤਾਂ ਸਰਕਾਰ ਤੋਂ, ਜਿਹੜਾ ਵੀ ਕੋਈ ਵੱਧ ਉਹ ਕਰਦਾ, ਉਹਨੂੰ ਬਹੁਤ ਵੱਡਾ ਜੁਰਮਾਨਾ ਲੱਗੇ, ਫੈਕਟਰੀ ਵਾਲਾ ਜਿਹੜਾ ਵੱਧ ਪ੍ਰਵਾਸੀਆਂ ਨੂੰ ਰੱਖਦਾ ਹੈ। ਜੇਕਰ ਆਪਾਂ ਇਹ ਮਤੇ ਲੈ ਕੇ ਆਵਾਂਗੇ, ਆਪਣੇ ਪੰਜਾਬੀਆਂ ਨੂੰ ਰੋਜ਼ਗਾਰ ਮਿਲੂ, ਜਿਹੜੇ ਐਸਸੀ ਬੀਸੀ ਭਰਾ ਹੈ ਆਪਣੇ, ਉਹਨਾਂ ਨੂੰ ਰੋਜ਼ਗਾਰ ਮਿਲੂਗਾ, ਨਸ਼ਾ ਘਟੂਗਾ, ਲੁੱਟਾਂ ਖੋਹਾਂ ਘਟਣਗੀਆਂ। ਠੀਕ ਹੈ ਗੱਲ ਕਿ ਨਹੀਂ? ਗ੍ਰਾਮ ਸਭਾ ਦਾ ਕੀ ਹੁੰਦਾ ਹੈ, ਜਦੋਂ ਰਜਿਸਟਰਡ ਹੋ ਜਾਂਦੀ ਹੈ, ਇਹ ਤੁਹਾਡੀ ਗ੍ਰਾਮ ਸਭਾ ਦੀ ਪਾਵਰ ਬਹੁਤ ਵੱਡੀ ਹੁੰਦੀ ਆ, ਸਰਪੰਚਾਂ ਨਾਲੋਂ ਕਿਤੇ ਦੁੱਗਣੀ ਹੁੰਦੀ ਆ। ਸਰਪੰਚ ਨੂੰ ਬੀਡੀਓ ਕੋਲੇ ਆਪ ਜਾਣਾ ਪੈਂਦਾ ਤੇ ਤੁਸੀਂ ਇੱਕ ਲੈਟਰ ਪੈਡ ਤੇ ਉਹ ਦਿਓ ਤੇ ਤੁਹਾਡੇ ਕੋਲੇ ਬੀਡੀਓ ਨੂੰ ਆਪ ਆਉਣਾ ਪਊਗਾ। ਆਪਾਂ ਹਰ ਇੱਕ ਪਿੰਡ ਪਿੰਡ ਚੋਂ ਮਤੇ ਪਾ ਕੇ ਐਸਡੀਐਮ ਨੂੰ, ਡੀਸੀ ਨੂੰ, ਠੀਕ ਹੈ ਗੱਲ ਕਿ ਨਹੀਂ, ਡੀਜੀਪੀ ਨੂੰ ਤੇ ਪੰਜਾਬ ਗੌਰਮੈਂਟ ਨੂੰ ਇਹ ਆਪਾਂ ਉਹ ਕਰੀਏ ਪੂਰੇ ਪੰਜਾਬ ਦੇ ਵਿੱਚੋਂ, ਠੀਕ ਹੈ ਗੱਲ ਕਿ ਨਹੀਂ? ਆਪਾਂ ਨੂੰ ਲਿਖਤੀ ਰੂਪ ਦੇ ਵਿੱਚ ਮਿਲਣਾ ਚਾਹੀਦਾ ਵੀ ਹਾਂ ਭਾਈ, ਸੋਨੂੰ ਅਸੀਂ 50% ਕੋਟਾ, ਪ੍ਰਾਈਵੇਟ ਜਿਹੜੀਆਂ ਫੈਕਟਰੀਆਂ ਉਹਨਾਂ ਦੇ ਵਿੱਚ 50% ਕੋਟਾ ਪੰਜਾਬੀਆਂ ਦਾ ਹੋਊਗਾ, ਨੰਬਰ 1। ਦੂਜੀ ਗੱਲ ਵੀ ਜਿਹੜੀ ਆਪਾਂ ਆਪਾਂ ਪ੍ਰਵਾਸੀਆਂ ਨੂੰ ਐਂ ਵੀ ਨਹੀਂ ਵੀ ਆਪਾਂ ਪੂਰੇ ਪੰਜਾਬ ਚੋਂ ਬਾਹਰ ਕੱਢ ਦੇਣਾ। ਜਿਹੜੇ ਪ੍ਰਵਾਸੀ ਵੀਰ ਆ, ਇਹਨਾਂ ਨੂੰ ਆਪਾਂ ਇੱਕ ਗੱਲ ਕਹਿਣੀ ਹੈ ਵੀ ਇੱਕ ਤਾਂ ਜਿਹੜਾ ਵੀ ਇੱਥੇ ਆਊਗਾ, ਉਹਦੇ ਪਰਿਵਾਰ ਨੂੰ ਨਾਲ ਲੈ ਕੇ ਆਊਗਾ, ਨੰਬਰ 1। ਦੂਜੀ ਗੱਲ, ਉੱਥੋਂ ਆਪਦੀ ਪੰਚਾਇਤ ਤੋਂ ਇੱਕ ਲੈਟਰ ਪੈਡ ਲੈ ਕੇ ਆਊਗਾ, ਠੀਕ ਹੈ ਨਾ? ਤੀਜੀ ਗੱਲ, ਉੱਥੋਂ ਦੇ ਪੁਲਿਸ ਪ੍ਰਸ਼ਾਸਨ ਦਾ ਇੱਕ ਉਹ ਲੈ ਕੇ ਆਊਗਾ ਵੀ ਕ੍ਰਿਮੀਨਲ ਤਾਂ ਨਹੀਂ ਇਹ ਕੋਈ, ਕ੍ਰਿਮੀਨਲ ਰਿਕਾਰਡ ਦੇ ਬਾਰੇ। ਜਿਹੜਾ ਬੰਦਾ ਕ੍ਰਿਮੀਨਲ ਆ, ਉਹਨੂੰ ਪੰਜਾਬ ਦੇ ਵਿੱਚ ਕੋਈ ਜਗ੍ਹਾ ਨਹੀਂ ਬਾਈ। ਜਿਹੜਾ ਆਪਦੇ ਪਰਿਵਾਰ ਨੂੰ ਨਹੀਂ ਲੈ ਕੇ ਆਉਂਦਾ, ਉਹਨੂੰ ਕੋਈ ਜਗ੍ਹਾ ਨਹੀਂ। ਠੀਕ ਹੈ ਗੱਲ ਕਿ ਨਹੀਂ? ਹੁਣ ਆਪਾਂ ਨੂੰ ਵੀ ਪਤਾ ਵੀ ਜਿਹੜੇ ਪ੍ਰਵਾਸੀ ਆਉਂਦੇ ਆ, ਉਹ ਇੱਥੇ ਕੁੜੀਆਂ ਨੂੰ ਛੇੜਦੇ ਆ, ਕੁੜੀਆਂ ਨੂੰ ਵਿਆਹ ਕੇ ਲੈ ਜਾਂਦੇ ਆ, ਉੱਧਰ ਜਾ ਕੇ ਵੇਚ ਦਿੰਦੇ ਆ, ਮੁੜ ਕੇ ਉਹ ਨਾ ਘਰ ਦੀਆਂ ਨਾ ਘਾਟ ਦੀਆਂ। ਕਈ ਗੱਲਾਂ ਆਪਾਂ ਨੂੰ ਸੋਚਣੀਆਂ ਪੈਣਗੀਆਂ ਭਰਾਵੋ। ਕੱਲ੍ਹ ਨੂੰ ਆਪਾਂ 2 ਵਜੇ ਲਾਈਵ ਆਵਾਂਗੇ। 2 ਵਜੇ ਵਾਲੀ ਲਾਈਵ ਦੇ ਵਿੱਚ ਆਪਾਂ ਸਾਰਾ ਕੁਝ ਰੱਖਾਂਗੇ। ਅੱਜ ਮੇਰੇ 2700 ਫੋਲੋਵਰ ਘਟ ਗਏ। ਕਿਉਂ ਘਟੇ? ਕਿਉਂਕਿ ਆਪਾਂ ਪ੍ਰਵਾਸੀਆਂ ਦੇ ਖਿਲਾਫ ਬੋਲੇ ਤੇ ਉਹਨਾਂ ਨੇ ਸਾਰਿਆਂ ਨੇ ਅਨਫੋਲੋ ਕਰਤਾ। ਆਪਣੇ ਵਾਲਿਆਂ ਦੇ ਐਡਾ ਉਹ ਆ, ਨਾ ਤਾਂ ਇਹ ਵੀਡੀਓ ਸ਼ੇਅਰ ਕਰਨ ਤੇ ਨਾ ਮੰਨ ਕੇ ਚੱਲੀਏ ਇਹ ਬਾਈ ਕਮੈਂਟ ਕਰਨ। ਕਮੈਂਟ ਵੀ ਨਹੀਂ ਕਰਦੇ ਯਾਰ, ਪਤਾ ਨਹੀਂ ਕੀ ਹੋਇਆ। ਨਾ ਵੀਡੀਓ ਸ਼ੇਅਰ ਕਰਨ, ਨਾ ਕਮੈਂਟ ਕਰਨ, ਪਤਾ ਨਹੀਂ ਇਹਨਾਂ ਦਾ ਏਕਾ ਕਿੱਦੇ ਹੋਊਗਾ। ਆਪਾਂ ਨੂੰ 11-11 ਮੁੰਡੇ ਹਰੇਕ ਪਿੰਡ ਚੋਂ ਚਾਹੀਦੇ ਆ। 11 ਮੁੰਡਿਆਂ ਦੀ ਇੱਕ ਗ੍ਰਾਮ ਸਭਾ ਬਣ ਕੇ ਰਜਿਸਟਰਡ ਹੁੰਦੀ ਹੈ। ਰਜਿਸਟਰਡ ਕਰਵਾ ਕੇ ਆਪਾਂ ਪੂਰੇ ਪੰਜਾਬ ਦੇ ਵਿੱਚ ਆਪਾਂ ਉਹ ਕਰ ਸਕਦੇ ਹਾਂ, ਸਰਕਾਰ ਨਾਲ ਤਾਲਮੇਲ ਕਰਕੇ। ਠੀਕ ਹੈ ਗੱਲ ਕਿ ਨਹੀਂ? ਜਿੰਨੇ ਵੀ ਪ੍ਰਵਾਸੀ ਹੋਣਗੇ, ਕੱਲੇ ਕੱਲੇ ਦਾ ਰਿਕਾਰਡ ਰੱਖ ਸਕਦੇ ਆ, ਉਹ ਵੀ ਪੰਚਾਇਤਾਂ ਦੇ ਨਾਲ ਮਿਲ ਕੇ ਜਾਂ ਕੱਲੇ ਵੀ ਰੱਖ ਸਕਦੇ ਆ। ਗੱਲ ਕਰ ਪੰਚਾਇਤਾਂ ਕੋਲੇ ਥੋੜ੍ਹਾ ਜਿਹਾ ਹਿਸਾਬ ਕਿਤਾਬ ਹੁੰਦਾ, ਉਹ ਆਪਾਂ ਵੱਧ ਰਖਾ ਸਕਦੇ ਆ ਉਹਨਾਂ ਕੋਲੇ। ਇਹ ਗੱਲਾਂ ਸੋਚਣ ਵਾਲੀਆਂ, ਜੇਕਰ ਆਪਾਂ ਸੋਚ ਕੇ ਚੱਲਾਂਗੇ ਭਰਾਵੋ, ਤਾਂ ਬਹੁਤ ਹੀ ਵੱਡਾ ਫਾਇਦਾ ਹੋਊਗਾ। ਆਪਣੇ ਪੰਜਾਬ ਚੋਂ ਬੇਰੁਜ਼ਗਾਰੀ ਚੱਕੀ ਜਾਊ, ਪੰਜਾਬ ਚੋਂ ਨਸ਼ਾ ਚੱਕਿਆ ਜਾਊ, ਪੰਜਾਬ ਦੇ ਵਿੱਚ ਲੋਕਾਂ ਨੂੰ ਰੋਜ਼ਗਾਰ ਮਿਲਣ ਲੱਗ ਜੂਗਾ। ਠੀਕ ਹੈ ਗੱਲ ਕਿ ਨਹੀਂ? ਜਿਹੜਾ ਬੰਦਾ ਆਪਣੇ ਪੰਜਾਬ ਦੇ ਆ ਕੇ ਅੱਡੇ ਜਮਾਈ ਬੈਠੇ ਆ, ਇਹਨਾਂ ਨੂੰ ਪੂਰਾ ਫਰਕ ਪਊਗਾ। ਆਪਣੇ ਪੰਜਾਬੀ ਭਰਾ ਸਬਜ਼ੀ ਦਾ ਕੰਮ ਕਰ ਸਕਣਗੇ, ਜਿਹੜੇ ਪੰਜਾਬੀ ਭਰਾ ਹੋਰ ਨਿੱਕਾ ਸੁੱਕਾ ਕੰਮ ਕਰਨਾ ਚਾਹੁੰਦੇ ਆ, ਉਹ ਸਾਰਾ ਕਰ ਸਕਣਗੇ, ਜੇਕਰ ਆਪਾਂ ਸਾਰੇ ਜਣੇ ਇਕੱਠੇ ਹੋ ਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਕੇ ਜਾਇਓ ਵੀ ਗੱਲ ਸਹੀ ਹੈ ਜਾਂ ਗਲਤ ਹੈ। ਇਹ ਤੁਹਾਡੇ ਸਾਰੇ ਆ ਪੰਜਾਬੀਓ ਅੱਜ ਸਾਥ ਦੇਣਾ ਤੇ ਇੱਕ ਕਮੈਂਟ ਦੇ ਵਿੱਚ ਦੱਸ ਕੇ ਜਾਇਆ ਕਰੋ ਤੁਸੀਂ ਸਾਡੀ ਵੀਡੀਓ ਕਿੱਥੋਂ ਦੇਖਦੇ ਹੋ। ਆਪਾਂ ਸਾਰੇ ਭਰਾ ਰਲ ਕੇ ਉਹ ਕਰਕੇ ਆਪਦੇ ਪਿੰਡ ਦਾ, ਸ਼ਹਿਰ ਦਾ ਪਤਾ ਜ਼ਰੂਰ ਦੱਸ ਕੇ ਜਾਇਆ ਕਰੋ ਮੇਰਾ ਭਰਾ ਕਮੈਂਟਾਂ ਦੇ ਵਿੱਚ। ਚੰਗੀ ਲੱਗੇ ਵੀਡੀਓ ਤਾਂ ਯੈਸ ਲਿਖ ਦਿਓ, ਜੇ ਮਾੜੀ ਲੱਗੇ ਤਾਂ ਨੋ ਲਿਖ ਦਿਓ, ਪਰ ਪਤਾ ਜ਼ਰੂਰ ਦੱਸ ਕੇ ਜਾਇਓ ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਦੇਖਦੇ ਹੋ।